ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਰੂ ਤੁਹਾਡੇ ਲਈ ਇੱਕ ਸਭ ਤੋਂ ਪਹਿਲਾਂ ਤੇ ਸਭ ਤੋਂ ਬਿਹਤਰ ਤੁਹਾਡੇ ਲਈ ਜਾਣਕਾਰੀ ਲੈ ਕੇ ਆਇਆ। ਪੰਜਾਬ ਸਰਕਾਰ ਵੱਲੋਂ ਕੀ ਹੈ ਜੀ, ਦੋ ਹਜ਼ਾਰ ਪੰਜ ਸੌ ਪਚਵੰਜਾ ਸਰਕਾਰੀ ਨੌਕਰੀਆਂ ਨਿਕਲ ਰਹੀਆਂ। ਬੇਸਿਕਲੀ ਕਾਹਦੇ 'ਚ ਨਿਕਲ ਰਹੀਆਂ ਬਈ? ਤੁਹਾਨੂੰ ਜਿਹੜੀ ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ ਆ, ਉਹ ਤੁਹਾਨੂੰ ਐਡਮਿਸ਼ਨ ਲਈ ਬੁਲਾ ਰਹੀ ਆ। ਬੇਸਿਕਲੀ ਕਾਹਦੇ ਲਈ? ਤੁਸੀਂ ਮੈਡੀਟੇਸ਼ਨ ਤੇ ਯੋਗਾ ਸਾਇੰਸ ਵਿੱਚ ਡਿਪਲੋਮਾ ਕਰ ਸਕੋ, ਠੀਕ ਹੈ ਜੀ। ਤੋ ਇਹ ਸਰਕਾਰ ਦੁਆਰਾ ਕੀ ਹੈ ਜੀ, ਪੱਚੀ ਸੌ ਪਚਵੰਜਾ ਜਿਹੜੀਆਂ ਸਰਕਾਰੀ ਨੌਕਰੀਆਂ ਤੁਹਾਨੂੰ ਕੀ ਹੈ ਜੀ ਦਿੱਤੀਆਂ ਜਾਣਗੀਆਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਕੀ ਹੈ ਜੀ, ਜਿਹੜੀ ਯੂਨੀਵਰਸਿਟੀ ਤੁਹਾਨੂੰ ਦਿਖ ਰਹੀ ਆ, ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ, ਤਾਂ ਉਹਦੇ ਵਿੱਚ ਤੁਹਾਨੂੰ ਕੀ ਹੈ ਜੀ, ਡਿਪਲੋਮਾ ਲੈਣਾ ਪਊਗਾ। ਸੋ ਧਿਆਨ ਨਾਲ ਦੇਖੋ, ਜਿਵੇਂ ਅਫੀਸ਼ੀਅਲ ਆ ਜੀ, ਜਿਵੇਂ ਮਾਨ ਮਾਨ ਸਾਹਿਬ ਕਹਿ ਰਹੇ ਆ, ਡਿਪਲੋਮਾ ਇਨ ਮੈਡੀਕਲ ਤੇ ਯੋਗਾ ਸਾਇੰਸ ਵਿੱਚ ਕਰਵਾਇਆ ਜਾਊਗਾ ਇਹ ਯੂਨੀਵਰਸਿਟੀ ਵੱਲੋਂ। ਤਾਂ ਇਹਦੇ ਵਿੱਚ ਕੀ ਹੈ ਜੀ, ਬਾਰ੍ਹਵੀਂ ਪਾਸ ਤੁਹਾਡੀ ਯੋਗਤਾ ਯਾਦ ਰੱਖ ਲਓ, ਬਾਰ੍ਹਵੀਂ ਪਾਸ ਜਿਹਨਾਂ ਨੇ ਕੀਤੀ ਹੋਈ ਆ ਉਹ ਯੋਗਤਾ, ਤੇ ਘੱਟੋ ਘੱਟ ਉਮਰ ਕਹੀ ਗਈ ਹੈ ਵੀ ਤੀਹ ਸਾਲ। ਇਸ ਤੋਂ ਇਲਾਵਾ ਇਹਦੇ ਵਿੱਚ ਕੀ ਕਿਹਾ ਗਿਆ ਵੀ ਇੱਕ ਸਾਲ ਦਾ ਤੁਹਾਨੂੰ ਇਹਦੇ ਵਿੱਚ ਕੋਰਸ ਕਰਾਇਆ ਜਾਊਗਾ ਤੇ ਇੱਕ ਸਾਲ ਦੇ ਕੋਰਸ ਤੋਂ ਬਾਅਦ ਤੁਰੰਤ ਬਾਅਦ ਅੱਠ ਮਹੀਨੇ ਤੋਂ ਟ੍ਰੇਨਿੰਗ ਹੋਊਗੀ, ਤੇ ਅੱਠ ਮਹੀਨੇ ਟ੍ਰੇਨਿੰਗ ਦੇ ਦੌਰਾਨ ਤੁਹਾਨੂੰ ਇਹ ਨਹੀਂ ਵੀ ਮੁਫਤ ਕਰਾਇਆ ਜਾਊਗਾ, ਤੁਹਾਨੂੰ ਅੱਠ ਹਜ਼ਾਰ ਰੁਪਈਆ ਕੀ ਹੈ ਜੀ ਤੁਹਾਨੂੰ ਵਜ਼ੀਫਾ ਦਿੱਤਾ ਜਾਊਗਾ ਹਰ ਮਹੀਨੇ ਦਾ। ਸੋ ਬੇਸਿਕਲੀ ਇੱਕ ਸਾਲ ਦਾ ਜਿਹੜਾ ਤੁਹਾਡਾ ਕੋਰਸ ਹੋਊਗਾ ਉਸ ਯੂਨੀਵਰਸਿਟੀ 'ਚ, ਫਿਰ ਉਸ ਤੋਂ ਬਾਅਦ ਅੱਠ ਮਹੀਨੇ ਦੀ ਤੁਹਾਡੀ ਕੀ ਹੈ ਟ੍ਰੇਨਿੰਗ ਹੋਣ ਵਾਲੀ ਹੈ, ਠੀਕ ਹੈ ਜੀ। ਤਾਂ ਜਦੋਂ ਇਹ ਕੋਰਸ ਤੁਹਾਡਾ ਪੂਰਾ ਹੋ ਜਾਂਦਾ ਤਾਂ ਤੁਹਾਨੂੰ ਸਰਕਾਰ ਕਹਿੰਦੀ ਹੈ ਵੀ ਤੁਸੀਂ ਹੁਣ ਸਰਕਾਰੀ ਕੀ ਆ ਯੋਗਾ ਟ੍ਰੇਨਰ ਕੀ ਆ ਬਣ ਚੁੱਕੇ ਹੋ। ਤਾਂ ਹੁਣ ਤੁਸੀਂ ਕੀ ਆ ਜੀ, ਜੋ ਪੱਚੀ ਹਜ਼ਾਰ ਕੀ ਆ ਜੀ ਪ੍ਰਤੀ ਮਹੀਨਾ ਕੀ ਆ ਤੁਸੀਂ ਕਮਾ ਸਕਦੇ ਹੋ। ਤਾਂ ਇਹ ਤੁਹਾਡੀ ਕੀ ਆ ਜੀ, ਇਹ ਰਹਿਣ ਵਾਲੀ ਆ, ਠੀਕ ਹੈ ਜੀ। ਸੋ ਧਿਆਨ ਨਾਲ ਦੇਖੋ, ਪੱਚੀ ਹਜ਼ਾਰ ਰੁਪਇਆ ਤੁਹਾਡੇ ਲਈ ਕੀ ਆ ਜੀ, ਤੁਸੀਂ ਬਾਅਦ ਚ ਕੋਰਸ ਪੂਰਾ ਕਰਨ ਤੋਂ ਬਾਅਦ ਯੋਗਾ ਟ੍ਰੇਨਰ ਕੀ ਆ ਬਣ ਜਾਓਗੇ। ਹੁਣ ਅੱਗੇ ਦੇਖੋ, ਹੁਣ ਜੇ ਫਾਰਮ ਫਿਲ ਕਰਨਾ ਤਾਂ ਫਾਰਮ ਫਿਲ ਕਰਨ ਵਾਸਤੇ ਸੇਮ ਹੀ ਹੈ ਜੀ ਜਿਵੇਂ ਆਪਾਂ ਕਰਦੇ ਹੁੰਦੇ ਹਾਂ, ਤੁਸੀਂ ਆਪ ਖੁਦ ਘਰੇ ਵੀ ਭਰ ਸਕਦੇ ਹੋ। ਤਾਂ ਐਪਲੀਕੈਂਟ ਤੁਹਾਡਾ ਨਾਮ ਹੋਊਗਾ, ਮਦਰ ਨੇਮ ਹੋਊਗਾ, ਐਡਰੈਸ ਤੁਸੀਂ, ਤਾਂ ਈਮੇਲ ਆਈਡੀ ਆਦਿ ਤੁਸੀਂ ਭਰ ਕੇ ਜਿਹੜੀ ਤੁਹਾਡੀ ਕੈਟਾਗਰੀ ਆ ਉਹ ਵੀ ਤੁਸੀਂ ਭਰੋਗੇ, ਠੀਕ ਹੈ। ਸੋ ਸਾਰੀ ਜਿਹੜੀ ਆਪਣੀ ਮਤਲਬ ਕਿ ਆਮ ਜਾਣਕਾਰੀ ਤੁਸੀਂ ਭਰਨੀ ਆ। ਉਸ ਤੋਂ ਇਲਾਵਾ ਤੁਹਾਡੀ ਆਹ ਦੇਖ ਲਓ ਧਿਆਨ, ਜਿੰਨੀ ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਆ, ਬਟ ਮਸਟ ਆ ਜੀ ਬਾਰ੍ਹਵੀਂ ਤੋਂ ਬਾਅਦ ਦਾ ਬੱਚਾ ਹੀ ਕੀ ਹੈ ਭਰ ਸਕਦਾ। ਤਾਂ ਇਹਦੇ ਵਿੱਚ ਧਿਆਨ ਦੇਖੋ, ਦਸਵੀਂ, ਬਾਰ੍ਹਵੀਂ, ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਆ ਉਹ ਵੀ ਤੁਸੀਂ ਕੀ ਹੈ ਜੀ ਇਹਦੇ ਨਾਲ ਫਿਲ ਕਰ ਸਕਦੇ ਹੋ। ਤਾਂ ਉਸ ਤੋਂ ਇਲਾਵਾ ਤੁਸੀਂ ਜੋ ਅਦਰ ਕੁਆਲੀਫਿਕੇਸ਼ਨ ਆ, ਠੀਕ ਹੈ ਜੀ, ਉਹ ਵੀ ਤੁਸੀਂ ਕੀ ਹੈ ਜੀ ਨਾਲ ਅਟੈਚ ਕਰ ਸਕਦੇ ਹੋ। ਤਾਂ ਜਿਹੜੀ ਇਹਦੀ ਐਪਲੀਕੇਸ਼ਨ ਜਿਵੇਂ ਆ ਪੰਜਾਬੀ ਤੋਂ ਦਿੱਤਾ ਹੋਇਆ, ਠੀਕ ਹੈ, ਤੁਸੀਂ ਇਸ ਤਰ੍ਹਾਂ ਆਦੀ ਨਾਲ ਫੋਟੋ ਕੀ ਹੈ ਜੀ ਲਗਾਉਣੀ ਹੋਊਗੀ ਤੇ ਆ ਤੁਹਾਡਾ ਸਾਰਾ ਡਰਵੀਆ ਹੋਊਗਾ ਜੀ। ਉਸ ਤੋਂ ਇਲਾਵਾ ਦੇਖੋ ਜੀ, ਸੋ ਇਹ ਕੀ ਹੈ ਜੀ, ਦੋ ਮੋਡ ਆ ਜੀ ਇਹਦੇ ਜੀ, ਜਾਂ ਤੁਸੀਂ ਆਫਲਾਈਨ ਜਮ੍ਹਾਂ ਕਰਵਾ ਸਕਦੇ ਹੋ ਤੇ ਜਾਂ ਕੀ ਹੈ ਜੀ ਆਨਲਾਈਨ। ਸੋ ਜਿਹੜੇ ਬੱਚੇ ਨੇੜੇ ਦੇ ਆ ਉਹ ਆਫਲਾਈਨ ਜਮ੍ਹਾਂ ਕਰਵਾ ਸਕਦੇ ਆ। ਤੇ ਯਾਦ ਰੱਖ ਲੈਣਾ ਵੀ ਇਹ ਸਿਸਟਮ ਕਿਵੇਂ ਰਹਿਣ ਵਾਲਾ। ਇਹਨਾਂ ਦੀ ਇੱਕ ਵੈਬਸਾਈਟ ਆ ਅਫੀਸ਼ੀਅਲ G R A U, ਠੀਕ ਹੈ, ਯਾਨੀ ਕਿ ਆਹ ਅਫੀਸ਼ੀਅਲ ਵੈਬਸਾਈਟ ਹੈ, ਧਿਆਨ ਦੇਖੋ G R A U Punjab dot O R G। ਤਾਂ ਇਹਨਾਂ ਦੀ ਵੈਬਸਾਈਟ ਤੇ ਤੁਸੀਂ ਕੀ ਹੈ ਜੀ ਵਿਜ਼ਿਟ ਕਰਨਾ, ਉੱਥੋਂ ਤੁਸੀਂ ਕੀ ਹੈ ਜੀ ਫਾਰਮ ਭਰਨਾ ਤੇ ਫਾਰਮ ਫਿਲ ਕਰਨ ਤੋਂ ਬਾਅਦ ਤੁਸੀਂ ਕੀ ਹੈ ਜੀ ਆ ਜਿਹੜੀ ਤੁਹਾਡੀ ਐਜੂਕੇਸ਼ਨ ਸਰਟੀਫਿਕੇਟ ਆ, ਮਾਰਕ ਸ਼ੀਟ ਆ, ਉਹਦੀਆਂ ਨਾਲ ਤੁਹਾਡੀ ਫੋਟੋ ਕਾਪੀਸ ਕੀ ਅਟੈਚ ਹੋਣੀਆਂ ਚਾਹੀਦੀਆਂ। ਇਸ ਤੋਂ ਇਲਾਵਾ ਜਿਹੜਾ ਪ੍ਰੂਫ ਆਇਡੈਂਟੀਟੀ ਦਾ ਆਧਾਰ ਕਾਰਡ, ਠੀਕ ਹੈ, ਜਾਂ ਹੋਰ ਤੁਸੀਂ ਲਗਾ ਸਕਦੇ ਹੋ, ਐਂਡ ਬੇਸਿਕਲੀ ਇਹਨਾਂ ਆਧਾਰ ਕਾਰਡ ਲਿਖਿਆ ਹੋਇਆ, ਐਂਡ ਪਾਸਪੋਰਟ ਸਾਈਜ਼ ਤੁਹਾਡੀ ਫੋਟੋਗ੍ਰਾਫ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਤੁਸੀਂ ਜਿਹੜਾ ਸੈਟੇਲਾਈਟ ਸੈਂਟਰ ਆ, ਜਿਹੜਾ ਸੀਰੀਅਲ ਨੰਬਰ ਗਿਆ ਤੁਹਾਨੂੰ ਦਿੱਤਾ ਹੋਊਗਾ, ਉੱਥੇ ਤੁਸੀਂ ਚੈੱਕ ਕਰ ਸਕਦੇ ਹੋ ਕਿਹੜਾ ਕਰਨਾ।
ਨੈਕਸਟ, ਸਬਮਿਟ ਕਿਵੇਂ ਕਰਨਾ, ਇਹ ਆਫਲਾਈਨ ਮੋਡ ਦਾ ਦੱਸ ਰਿਹਾ, ਠੀਕ ਹੈ। ਤਾਂ ਤੁਸੀਂ ਜਿਹੜਾ ਸੈਕਟਰ ਆ ਬਾਈ ਸੀ, ਠੀਕ ਹੈ ਜੀ, ਤਾਂ ਇੱਥੇ ਤੁਸੀਂ ਜਿਹੜਾ ਹੈਗਾ, ਤੁਸੀਂ ਜਿਹੜਾ ਕੈਂਪ ਆਫਿਸ ਆ ਸੀਐਮ ਦੀ ਯੋਗਸ਼ਾਲਾ, ਉੱਥੇ ਤੁਸੀਂ ਕੀ ਇਹਨੂੰ ਆਫਲਾਈਨ ਜਾ ਕੇ ਕੀ ਆ ਸਬਮਿਟ ਕਰਵਾ ਸਕਦੇ ਹੋ। ਬੇਸਿਕਲੀ ਇਹ ਮਾਰਕਫੈਡ ਜਿਹੜਾ ਬਾਜ਼ਾਰ ਆ, ਸੈਕਿੰਡ ਫਲੋਰ ਚੰਡੀਗੜ੍ਹ, ਉੱਥੇ ਹੈ ਜੀ। ਤਾਂ ਸੈਕਟਰ ਜਾ ਕੇ ਬਾਈ ਸੀ ਜਾ ਕੇ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਇਲਾਵਾ ਤੁਸੀਂ ਜਿਹੜੀ ਫਰਦਰ ਜਾਣਕਾਰੀ ਹੈ, ਇਹ ਤੁਸੀਂ ਭੇਜਣੀ ਹੈ ਜੀ ਦੋ ਜੂਨ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ। ਤਾਂ ਲਾਸਟ ਡੇ ਦੋ ਜੂਨ ਦੋ ਹਜ਼ਾਰ ਪੱਚੀ ਆ। ਐਂਡ ਜੇ ਤੁਸੀਂ ਆਨਲਾਈਨ ਇਹਨੂੰ ਭਰਨਾ ਚਾਹੁੰਦੇ ਹੋ ਤਾਂ ਵੈਬਸਾਈਟ ਜਾ ਰੱਖ ਲਓ W W W dot G R A U Punjab dot O R G, ਤਾਂ ਇੱਥੋਂ ਤੁਸੀਂ ਫਿਲ ਕਰ ਸਕਦੇ ਹੋ, ਆਨਲਾਈਨ ਪੋਰਟਲ ਤੁਸੀਂ ਫਿਲ ਕਰ ਸਕਦੇ ਹੋ ਤੇ ਆਪਦੀ ਉਹੀ ਪ੍ਰੋਸੀਜਰ ਰਹੂਗਾ, ਕਾਪੀ ਨਾਲ ਅਟੈਚ ਕਰਕੇ ਸਾਰਾ ਪ੍ਰੋਪਰ ਤਰੀਕੇ ਨਾਲ ਤੁਸੀਂ ਜਿਹੜਾ ਵੀ ਡਾਕੂਮੈਂਟ ਤੁਹਾਨੂੰ ਕਹਿ ਗਏ ਆ, ਨਾਲ ਤੁਸੀਂ ਕੀ ਆ ਜੀ ਅਟੈਚ ਕਰਕੇ ਤੁਸੀਂ ਮੇਲ ਪਾ ਸਕਦੇ ਹੋ। ਤਾਂ ਮੇਲ ਤੁਸੀਂ ਯਾਦ ਰੱਖ ਲਓ, ਆਹ ਮੈਂ ਕਹਿ ਰਿਹਾ ਸੀ ਤੁਹਾਨੂੰ G R A U Punjab at the rate gmail dot com ਤੇ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਜੇ ਤੁਸੀਂ ਫਰਦਰ ਇਨਕੁਆਇਰੀ ਨਾਲ ਪੁੱਛਣਾ, ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਤਾਂ ਤੁਸੀਂ ਇਹਨਾਂ ਦਾ ਅਫੀਸ਼ੀਅਲ ਨੰਬਰ ਦਿੱਤਾ ਹੋਇਆ ਜ਼ੀਰੋ ਇੱਕ ਸੱਤ ਦੋ ਪੰਜ ਤਿੰਨ ਨੌਂ ਜ਼ੀਰੋ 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 ਇੱਕ। ਤੇ ਫਰਦਰ ਜੇ ਤੁਸੀਂ ਕੰਟੈਕਟ ਨੇ ਨਹੀਂ ਸ਼ਾਮਲ ਹੋ ਰਿਹਾ ਤਾਂ ਈਮੇਲ ਤੁਸੀਂ ਕਰ ਸਕਦੇ ਹੋ ਜਾਣਕਾਰੀ ਪੁੱਛਣ ਵਾਸਤੇ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਸੀਂ ਜੇ ਸਾਡੇ ਨਾਲ ਜੁੜਨਾ, ਸਾਡੀ ਜਿਹੜੀ ਟਰੂਵੇ ਦੀ ਟੀਮ ਆ, ਉੱਥੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਕੀ ਹੈ ਜੀ ਪ੍ਰਿਪਰੇਸ਼ਨ ਕਰਵਾਈ ਜਾਂਦੀ ਆ। ਤਾਂ ਇੱਥੇ ਕੀ ਹੈ ਜੀ, ਸਾਡੇ ਬੈਚ ਜਿਹੜੇ ਚੱਲ ਰਹੇ ਆ ਪਟਵਾਰੀ, ਪੰਜਾਬ ਪੁਲਿਸ, ਠੀਕ ਹੈ ਜੀ, ਤੇ ਕਲਰਕ ਵਗੈਰਾ ਤੇ ਜਿਹੜੇ ਬੀਓ ਪੈਕ ਦੇ ਆ ਬੈਂਕ ਵਗੈਰਾ ਦੇ, ਉਹ ਵੀ ਸਾਡੇ ਕੀ ਹੈ ਜੀ ਨਾਲ ਜਿਹੜੇ ਕੋਰਸ ਵਗੈਰਾ ਚੱਲ ਰਹੇ ਆ, ਠੀਕ ਹੈ। ਸੋ ਸਾਡੇ ਨਾਲ ਜੁੜਨ ਵਾਸਤੇ ਤੁਸੀਂ ਆਫਲਾਈਨ ਤੇ ਜੁੜ ਹੀ ਸਕਦੇ ਹੋ, ਆਨਲਾਈਨ ਮੋਡ ਵੀ ਸਾਡਾ ਹੈਗਾ। ਤਾਂ ਆਹ ਐਪ ਦਾ ਯਾਦ ਰੱਖਣਾ ਤੁਸੀਂ, ਆਹ ਲੋਗੋ ਹੋਊਗਾ ਆਪਣਾ, ਠੀਕ ਹੈ। ਤਾਂ ਜਿਹੜੇ ਐਂਡਰੋਇਡ ਫੋਨ ਆ, ਆਹ ਤੁਹਾਨੂੰ ਸਿੰਪਲ ਲੌਗ ਤੁਸੀਂ Tru Ways ਦੀ ਐਪ ਡਾਊਨਲੋਡ ਕਰਨੀ ਆ, ਤੁਹਾਡੀ ਆਰਾਮ ਨਾਲ ਹੋ ਜਾਊਗੀ। ਜੇ ਤੁਸੀਂ ਆਈਫੋਨ ਯੂਜ਼ਰ ਹੋ ਤਾਂ ਤੁਸੀਂ ਕੀ ਹੈ ਜੀ ਮਾਈ ਇੰਸਟੀਚਿਊਟ ਦੀ ਐਪ ਡਾਊਨਲੋਡ ਕਰਨੀ ਹੈ। ਧਿਆਨ ਦੇਖੋ, ਮਾਈ ਇੰਸਟੀਚਿਊਟ ਦੀ ਐਪ ਤੁਸੀਂ ਡਾਊਨਲੋਡ ਕਰਕੇ ਉਹਦੇ ਵਿੱਚ ਕੀ ਹੈ ਜੀ ਸਾਡੀ ਆਰਗੇਨਾਈਜੇਸ਼ਨ ਦਾ ਜਿਹੜਾ ਕੋਡ ਭਰਨਾ, ਤੇ ਕੋਡ ਯਾਦ ਰੱਖ ਲਿਓ K N Y M A B, ਠੀਕ ਹੈ ਜੀ। ਜੇ ਤੁਸੀਂ ਇੱਥੇ ਆਫਲਾਈਨ ਸਾਡੇ ਨਾਲ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਸਾਡਾ ਜਿਹੜਾ ਐਡਰੈਸ ਹੈਗਾ ਡੀਸੀ ਜਿਹੜਾ ਆਫਿਸ ਰੋਡ ਆ ਕੋਟਕਪੂਰਾ, ਉੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਟਰੀਵੇ ਨਾਲ ਆ। ਤੇ ਉਸ ਤੋਂ ਇਲਾਵਾ ਜਿਹੜਾ ਸਾਡੇ ਫਰਦਰ ਕੰਟੈਕਟ ਕਰਨੇ ਆ ਤਾਂ ਤੁਸੀਂ ਇਸ ਨੰਬਰ ਤੇ ਕੀ ਆ ਜੀ ਕੰਟੈਕਟ ਕਰ ਸਕਦੇ ਹੋ seven six five seven nine seven two five seven nine. Thank you so much.